ਵਾੜੀ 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 ਆਇਆ ਬੰਦੇ ਕਾਫੀ ਨਵੇਂ-ਨਵੇਂ ਆਏ ਹੋਏ ਨੇ ਅੱਜ ਮਿਲੋ ਸਕੰਦਰ ਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆਇਦਰ ਦੇਖੋ ਬਾਬੂ ਮਸ਼ਾਏ ਹਾਂਜੀ ਰਕੀ ਦੀ ਕਿਦਾਂ ਹਾਲ ਚਾਲੇ ਵੈਰੀ ਗੁੱਡ ਵੈਰੀ ਗੁੱਡ ਲੈ ਵੀ ਸਕੰਦਰ ਹਾਂਜੀ ਬਈ ਗਾਣਾ ਸੁਣਾ ਦੇ ਅੱਜ ਤੇਰੀ ਆਵਾਜ਼ ਲੋਕਾਂ ਨੂੰ ਆਪਾਂ ਸੁਣਾਉਣੀ ਆ ਵੀ ਦੇਖੋ ਮੁੰਡੇ ਦੀ ਆਵਾਜ਼ ਕਿਦਾਂ ਦੀ ਲੱਗਦੀ ਆ ਇਸ ਮੁੰਡੇ ਦੇ ਗਾਣੇ ਠਾ ਠਾ ਆ ਰਹੇ ਨੇ ਸੈਟ ਕਰਾਂ ਹੋ ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ ਯਾਰਾ ਦੀ ਮਹਿਫਿਲ ਵਿੱਚ ਬਹਿ ਕੇ ਲੈ ਕੇ ਤੇਰਾ ਨਾਮ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਦੀ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਹਮੇਤ ਯਾਰਾਂ ਨੂੰ ਯਾਰ ਮਿਲਣਗੇ ਲੱਗ ਕੇ ਸੀਨੇ ਨਾਲ ਮਿਲਣਗੇ ਨਿਤ ਯਾਰਾਂ ਨੂੰ ਯਾਰ ਮਿਲਣਗੇ ਲੱਗ ਕੇ ਸੀਨੇ ਨਾਲ ਮਿਲਣਗੇ ਮੈਂ ਪਾਪੀ ਦੇ ਦਿਲ ਦੇ ਵੇਲੇ ਮੈਂ ਪਾਪੀ ਦੇ ਦਿਲ ਦੇ ਵੇਲੇ ਹੋਣੀ ਸੁਨਸਰਾ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਨਹੀਂ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਕੀ ਬਾਤ ਹੈ ਕੀ ਬਾਤ ਹੈ ਮਹਾਰਾਜ ਫੱਟੇ ਚੱਕ ਥੈਂਕ ਯੂ ਸੋ ਸਕੰਦਰ ਦਾ ਗਾਣਾ ਬੋਦੀ ਬਾਈ سپورਟ ਕਰ ਰਹੇ ਬਾਈ ਮਹਾਰਾਜ ਥੈਂਕ ਯੂ ਥੈਂਕ ਯੂ ਥੈਂਕ ਯੂ ਗੁੱਡ ਟੈਲੈਂਟ ਬੱਸ ਵਾਈ ਦਾ ਸਾਰਿਆਂ ਨੂੰ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਮਾਰਾ ਥੈਂਕ ਯੂ ਤੇ ਘੈਂਟ ਟੈਲੈਂਟ ਬਸ ਗਾਣੇ ਰੈਡੀ ਸਟੈਡੀ ਹੋ ਗਏ ਨੇ ਇੱਕ ਗਾਣਾ ਸ਼ੂਟ ਵੀ ਹੋ ਗਿਆ ਤੇ ਬਾਕੀ ਦੇ ਗਾਣੇ ਸ਼ੂਟ ਹੋ ਰਹੇ ਨੇ ਇਹਦੇ ਬਸ ਆਇਆ ਲੋ ਨੇ ਰੀਂਗੂ ਆਉਣਾ ਕੰਮ ਠਾ ਠਾ ਚੱਕਦ ਨੇ ਨੇ ਫਟੇ ਵਾਦੀ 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 ਆ ਬੰਦੇ ਕਾਫੀ ਨਵੇਂ ਨਵੇਂ ਆਏ ਹੋਏ ਨੇ ਅੱਜ ਵੈਲੋ ਸਕੰਦਰ ਨੂੰ ਸਸੀ ਕਾਲ ਜੀ ਸਸੀ ਜੀ ਆਇਦਰ ਦੇਖੋ ਬਾਬੂ ਮਸ਼ਾਏ ਹਾਂਜੀ ਰਕੀ ਦੀ ਕਿਦਾਂ ਹਾਲ ਚਾਲੇ ਵੈਰੀ ਗੁੱਡ ਵੈਰੀ ਗੁੱਡ ਲੈ ਵੀ ਸਕੰਦਰ ਹਾਂਜੀ ਭਾਈ ਗਾਣਾ ਸੁਣਾ ਦੇ ਅੱਜ ਤੇਰੀ ਆਵਾਜ਼ ਲੋਕਾਂ ਨੂੰ ਆਪਾਂ ਸੁਣਾਉਣੀ ਆ ਵੀ ਦੇਖੋ ਮੁੰਡੇ ਦੀ ਆਵਾਜ਼ ਕਿਦਾਂ ਦੀ ਲੱਗਦੀ ਆ ਇਸ ਮੁੰਡੇ ਦੇ ਗਾਣੇ ਠਾ ਠਾ ਆ ਰਹੇ ਨੇ ਸੈਟ ਕਰਾਂ ਹੋ ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ ਲੈ ਕੇ ਤੇਰਾ ਨਾਮ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਦੀ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਹੁਣ ਤੇ ਯਾਰਾਂ ਨੂੰ ਯਾਰ ਮਿਲਣਗੇ ਲੱਗ ਕੇ ਸੀਨੇ ਨਾਲ ਮਿਲਣਗੇ ਨਿਤ ਯਾਰਾਂ ਨੂੰ ਯਾਰ ਮਿਲਣਗੇ ਲੱਗ ਕੇ ਸੀਨੇ ਨਾਲ ਮਿਲਣਗੇ ਮੈਂ ਪਾਪੀ ਦੇ ਦਿਲ ਦੇ ਵੇਲੇ ਪੀ ਦੇ ਦਿਲ ਦੇ ਬੇੜੇ ਹੋਣੀ ਸੁਨਸਰਾ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਰੀ ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾ ਕੇ ਨਾ ਕੀ ਬਾਤ ਹੈ ਕੀ ਬਾਤ ਹੈ ਮਹਾਰਾਜ ਫੱਟੇ ਚੱਕ ਥੈਂਕ ਯੂ ਮਾਈ ਸੋ ਸਕੰਦਰ ਦਾ ਗਾਣਾ ਬੋਦੀ ਬਾਈ سپورਟ ਕਰ ਰਹੇ ਨੇ ਬਾਈ ਮਹਾਰਾਜ ਥੈਂਕ ਯੂ ਥੈਂਕ ਯੂ ਥੈਂਕ ਯੂ ਗੁੱਡ ਟੈਲੈਂਟ ਬਾਈ ਦਾ ਸਾਰਿਆਂ ਨੂੰ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਮਾਰੀ ਥੈਂਕ ਯੂ ਤੇ ਘੈਂਟ ਟੈਲੈਂਟ ਬਸ ਗਾਣੇ ਰੈਡੀ ਸਟੱਡੀ ਹੋ ਗਏ ਨੇ ਇੱਕ ਗਾਣਾ ਸ਼ੂਟ ਵੀ ਹੋ ਗਿਆ ਤੇ ਬਾਕੀ ਦੇ ਗਾਣੇ ਸ਼ੂਟ ਹੋ ਰਹੇ ਨੇ ਇਹਦੇ ਬਸ ਆਇਆ ਲੋ ਨੇ ਰਿੰਗ ਹੋਣਾ ਕੰਮ ਠਾ ਠਾ ਚੱਕਦਨੇ ਨੇ ਫਟੇ